ਜੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਬਣੀ ਸੀ ਉਹਨੇ ਸੰਗਤ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਦਫ਼ਤਰ ਹੈ ਮੁੱਖ ਉਹ ਸ੍ਰੀ ਅਮਰਸਰ ਸਾਹਿਬ ਤੋਂ ਚੱਲੇਗਾ ਕਿਉਂਕਿ ਆ ਅਕਾਲੀ ਦਲ ਦੀ ਪੁਰਾਣੀ ਰਵਾਇਤ ਰਹੀ ਹੈ ਅਕਾਲੀ ਦਲ ਦਾ ਮੁੱਖ ਦਫ਼ਤਰ ਜਿਹੜਾ ਸ੍ਰੀ ਅਮਰਸਰ ਸਾਹਿਬ ਵਿਖੇ ਹੁੰਦਾ ਸੀ ਤੇ ਅੱਜ ਅਸੀਂ ਪੰਜ ਮੈਂਬਰੀ ਭਰਤੀ ਕਮੇਟੀ ਨੇ ਜੋ ਵਾਅਦਾ ਕੀਤਾ ਸੀਗਾ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਸੰਗਤ ਦੇ ਨਾਲ ਉਸ ਨੂੰ ਅਸੀਂ ਅਮਲਦਾਰੀ ਦੇ ਵਿੱਚ ਲਿਆਉਂਦੇ ਹਾਂ ਜਿਹੜਾ ਮੁੱਖ ਦਫ਼ਤਰ ਜਿਹੜਾ ਅੱਜ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਥਾਪਿਤ ਕੀਤਾ ਹੈ ਸ੍ਰੀ ਅਖੰਡ ਪਾਤਸ਼ਾਹਬ ਆਰੰਭ ਕਰਵਾਏ ਸਨ ਔਰ ਸ੍ਰੀ ਅਖੰਡ ਪਾਤਸ਼ਾਹਬ ਜੀ ਦੀ ਅੱਜ ਸਮਾਪਤੀ ਹੋਈ ਹੈ ਕੀਰਤਨ ਹੋਇਆ ਔਰ ਬੁਲਾਰਿਆਂ ਨੇ ਆਪਣੇ ਵੱਖਰੇ ਵੱਖਰੇ ਜਿਹੜੇ ਨੇ ਉਹ ਵਿਚਾਰ ਦਿੱਤੇ ਨੇ ਔਰ 2 ਦਸੰਬਰ ਦਾ ਦਿਨ ਜਿਹੜਾ ਅਸੀਂ ਇਸ ਦਫ਼ਤਰ ਦੇ ਜਿਹੜਾ ਉਦਘਾਟਨ ਵਾਸਤੇ ਇਸ ਲਈ ਚੁਣਿਆ ਕਿਉਂਕਿ 2 ਦਸੰਬਰ ਦਾ ਦਿਨ ਜਿਹੜਾ ਇੱਕ ਇਤਿਹਾਸਕ ਦਿਨ ਹੈ ਕਿਉਂਕਿ ਇਸ ਦਿਨ ਪਿਛਲੇ ਸਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਹੋਇਆ ਸੀ ਔਰ ਉਸ ਹੁਕਮਨਾਮੇ ਦੀ ਬਲਖਣਤਾ ਇਹ ਸੀ ਕਿ ਜਿਹੜੀ ਆਪਣੇ ਆਪ ਨੂੰ ਪੰਥਕ ਜਮਾਤ ਕੋ ਹੁੰਦੀ ਹੈ ਉਹ ਇਸ ਤੋਂ ਮਨਕਰ ਹੋਈ ਇਸ ਨੂੰ ਮੰਨਣ ਤੋਂ ਇਨਕਾਰੀ ਹੋਈ ਔਰ ਭਗੌੜੀ ਹੋਈ ਤੇ ਉਹ ਇੱਕ ਉਹਨਾਂ ਦੇ ਭਗੌੜੀ ਹੋਣ ਦੇ ਨਾਲ ਉਹਨਾਂ ਦੇ ਇਸ ਹੁਕਮਨਾਮੇ ਨੂੰ ਦਰਕਨਾਰ ਕਰਨ ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਆ ਉਹ ਹੋਰ ਵਧ ਗਈ ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲਾਂ ਵੀ ਬਹੁਤ ਹੋਏ ਨੇ ਪਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨਿਮਾਉਂਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਿੱਠ ਦਿਕਾਉਣ ਦਾ ਯਤਨ ਨਹੀਂ ਕੀਤਾ ਇਹ ਇਤਿਹਾਸ ਦੇ ਵਿੱਚ ਮੈਂ ਸਮਝਦਾ ਪਹਿਲੀ ਵਾਰ ਹੋਇਆ ਹੈ 400 ਸਾਲ 450 ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਉਹ ਪਾਰਟੀ ਜਿਹੜੀ ਇਹ ਮੰਨਦੀ ਹੈ ਕਿ ਉਹਦਾ ਜਨਮ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲਤ ਹੋਇਆ ਤੇ ਫਸੀਲਤ ਹੋਏ ਹੁਕਮਨਾਮੇ ਤੋਂ ਉਹ ਭਗੌੜੀ ਹੋ ਗਈ ਹੈ ਤੇ ਉਸ 2 ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਹੈ ਦਫ਼ਤਰ ਦੇ ਤੋਂ ਕੱਟਣ ਲਈ ਇਸ ਕਰਕੇ ਰੱਖਿਆ ਕਿਉਂਕਿ ਇਹ ਇਤਿਹਾਸਕ ਦਿਨ ਹੈ ਔਰ ਇਹ ਦਿਨ ਹਮੇਸ਼ਾ ਜਿਹੜਾ ਹੈ ਸਿੱਖ ਮਰਾਂ ਦੇ ਵਿੱਚ ਯਾਦ ਰਹੇਗਾ ਦੂਜੀ ਗੱਲ ਇਹ ਹੈ ਕਿ ਅੱਜ ਸਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਵੀ ਇੱਥੇ ਪਹੁੰਚੇ ਹੈ ਲੀਡਰ ਸਾਹਿਬਾਨ ਪਹੁੰਚੇ ਹੈ ਕਿਉਂਕਿ ਦਿਨ ਅਸੀਂ ਪਹਿਲਾਂ ਮੁਕਰਰ ਕਰ ਚੁੱਕੇ ਸੀ ਤੇ ਅਚਾਨਕ ਹੀ ਜਿਹੜਾ ਪੰਚਾਇਤ ਸਭਾਤੀ ਤੇ ਬਲਾਕ ਸਭਾਤੀ ਦੀਆਂ ਜਿਹੜੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਗਈਆਂ ਪਰ ਫਿਰ ਵੀ ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਰੁਚੀ ਹੋਣ ਦੇ ਬਾਵਜੂਦ ਜਿਹੜੀ ਹੈ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੀ ਹੈ ਤੇ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ ਇਸ ਦਫਤਰ ਦੀ ਉਸਾਰੀ ਦੇ ਵਿੱਚ ਜਿੱਥੇ ਸਰਦਾਰ ਪਰਮਿੰਦਰ ਸਿੰਘ ਜੀ ਦੇ ਰਿਸ਼ਤੇਦਾਰ ਨੀਟਿੰਸਾ ਸਾਹਿਬ ਦੇ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਗ੍ਹਾ ਦਿੱਤੀ ਹੈ ਉੱਥੇ ਹੀ ਸਰਦਾਰ ਬਾਬਾ ਸੱਜਨ ਸਿੰਘ ਜੀ ਯੂਕੇ ਤੋਂ ਨੇ ਤੇ ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਯੂਐਸਏ ਦੇ ਵਿੱਚ ਨੇ ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ ਸਰਦਾਰ ਰਗਵੀਰ ਸਿੰਘ ਜੀ ਰਾਜਾ ਸੰਸੀ ਹੈ ਔਰ ਸਰਦਾਰ ਬਰਵਿੰਦਰ ਸਿੰਘ ਜੀ ਜੋੜਾ ਸਿੰਘਾ ਤੇ ਇਹਦੇ ਨਾਲ ਹੀ ਸਰਦਾਰ ਕੁਲਜੀਤ ਸਿੰਘ ਨੇ ਇਹਨਾਂ ਸਾਰਿਆਂ ਨੇ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਸਰਦਾਰ ਭਪਿੰਦਰ ਸਿੰਘ ਨੇ ਇਹਨਾਂ ਨੇ ਸਾਰਿਆਂ ਨੇ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ ਹੈ ਤੇ ਇਹ ਦਫ਼ਤਰ ਜਿਹੜਾ ਹੈ ਉਹ ਤਿਆਰ ਹੋਇਆ ਹੈ ਦੋ ਮੰਜ਼ਲਾਂ ਜਿਹੜੀਆਂ ਤਿਆਰ ਹੋ ਚੁੱਕੀਆਂ ਹਨ ਤੀਜੀ ਮੰਜ਼ਲ ਵੀ ਜਿਹੜੀ ਹੈ ਤਿਆਰ ਹੋ ਜਾਣੀ ਹੈ ਪ੍ਰੋਪਰ ਜਿਹੜਾ ਸਾਡਾ ਦਫ਼ਤਰ ਇਸ ਸਥਾਨ ਤੋਂ ਜਿਹੜਾ ਹੈ ਉਹ ਚੱਲੇਗਾ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਪੰਜਾਬ ਔਰ ਪੰਥ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈ ਉਹ ਸਿੱਖ ਸੰਗਤ ਤੇ ਪਬਲਿਕ ਦੇ ਵਿੱਚ ਲੈ ਕੇ ਜਾ ਸਕੀਏ ਸਿੰਘ ਸਾਹਿਬ ਜੀ ਅੱਜ 2 ਦਸੰਬਰ ਹੈ ਜਿਵੇਂ ਤੁਸੀਂ ਇਤਿਹਾਸਿਕ ਦਿਨ ਹੈ ਤੁਸੀਂ ਮੰਨਦੇ ਹੋ ਕਿ ਜਿਹੜਾ 2 ਦਸੰਬਰ ਦਾ ਹੁਕਮਨਾਮਾ ਸੀਗਾ ਉਹਨੂੰ ਕਦੋਂ ਬਿਨ ਲਾਗੂ ਕੀਤਾ ਗਿਆ ਇਹਨੂੰ ਵੀ ਲਾਗੂ ਤਾਂ ਕੀ ਕਰਨਾ ਸੀਗਾ ਜਿਹੜੇ ਜੱਜਦਾਵ ਸਾਹਿਬ ਸੀ ਕਿ ਉਹਨਾਂ ਨੂੰ ਇੱਕ ਸਾਲ ਦੀ ਛੁੱਟੀ ਤੇ ਸੁਲਤਾਨ ਸਿੰਘ ਹੋਰਾਂ ਨੂੰ ਭੇਜ ਦਿੱਤਾ ਹੈ 4 ਮਹੀਨੇ ਦੀ ਛੁੱਟੀ ਤੇ ਜ਼ਬਰੀ ਕੈਨੀ ਹੱਤੂ ਕੋ ਰਕबीर ਸਿੰਘ ਹੋਰਾਂ ਨੂੰ ਭੇਜਤਾ ਤੁਹਾਨੂੰ ਵੀ ਜਿੱਦ ਤੱਕ ਕੋ ਲੱਗਦਾ ਕਿਵੇਂ ਦੇਖ ਰਹੇ ਹੋ ਜੀ ਇਸ ਨੂੰ ਦੇਖੋ ਜੀ ਜਦੋਂ ਮੇਰੇ ਨਾਲ ਧੱਕਾ ਸਭ ਤੋਂ ਪਹਿਲਾਂ ਕੀਤਾ ਸੀ ਇਹਨਾਂ ਨੇ ਤੇ ਉਦੋਂ ਜਥੇਦਾਰ ਕੈਨੀ ਰਕबीर ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਹ ਭਾਵੇਂ ਨਹੀਂ ਬੋਲੇ ਮੇਰੇ ਹੱਕ ਚ ਪਰ ਮੇਰਾ ਇਮਾਨ ਕਹਿੰਦਾ ਹੈ ਕਿ ਮੈਨੂੰ ਬੋਲਣਾ ਚਾਹੀਦਾ ਉਹਨਾਂ ਨਾਲ ਧੱਕਾ ਹੋਇਆ ਉਹਨਾਂ ਨੂੰ ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ ਇਹ ਉਹਨਾਂ ਨੂੰ ਇੱਕ ਕਿਸਮ ਦੀ ਸਜ਼ਾ ਦਿੱਤੀ ਹੈ 2 ਦਸੰਬਰ ਦੀ ਯਾਨੀ ਸੁਲਤਾਨ ਸਿੰਘ ਜੀ ਹਰਮੰਦਰ ਸਾਹਿਬ ਦੇ ਗਰੰਟੀ ਸਿੰਘ ਸੀ ਉਹਨਾਂ ਨੂੰ ਤਬਦੀਲ ਕੀਤਾ ਫਿਰ ਉਹਨਾਂ ਨੂੰ ਛੁੱਟੀ ਦਿੱਤੀ ਹੈ ਤੇ ਇਹ ਵੀ ਇੱਕ ਕਿਸਮ ਦੀ ਜਿਹੜੀ ਹੈ ਉਹ ਸਜ਼ਾ ਹੈ ਮੈਂ ਆਪ ਜੀ ਨੂੰ ਦੱਸਦੇ ਆ ਕਿ ਇਹਨਾਂ ਦੋਨੇ ਸਿੰਘ ਸਹਿਬਾਨਾਂ ਨੇ ਛੁੱਟੀ ਜਿਹੜੀ ਹੈ ਉਹ ਮੰਗੀ ਨਹੀਂ ਹੈ ਇਹਨਾਂ ਨੂੰ ਛੁੱਟੀ ਦਿੱਤੀ ਗਈ ਹੈ ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ ਔਰ ਸਜ਼ਾ ਦਿੱਤੀ ਗਈ ਹੈ ਔਰ ਸਜ਼ਾ ਦਾ ਜਿਹੜਾ ਮੁੱਖ ਕਾਰਨ ਹੈ ਉਹ 2 ਦਸੰਬਰ ਹੈ ਚ ਔਰ ਇਹ ਸਾਡੀ ਮਰਿਆਦਾ ਹੈ ਉਹ ਲਿਖਿਆ ਵੀ ਹੈ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ ਜਿਹੜੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਛਾਪਦੀ ਹੈ ਉਹਦੇ ਵਿੱਚ ਲਿਖਿਆ ਵੀ ਹੈ ਕਿ ਜਦੋਂ ਪੰਜ ਪਿਆਰੇ ਸਹਬਾਨ ਜਿਹੜੇ ਹੈ ਉਹ ਤਨਖਾਹ ਕਿਸੇ ਨੂੰ ਲਾਉਂਦੇ ਆ ਤੇ ਪੰਜ ਪਿਆਰੇ ਸਹਬਾਨ ਨੂੰ ਜਿਹਨੂੰ ਤਨਖਾਹ ਲਈ ਜਾ ਰਹੀ ਹੈ ਉਹਦੇ ਪ੍ਰਤੀ ਮਨ ਦੇ ਵਿੱਚ ਈਰਖਾ ਭਾਵ ਨਹੀਂ ਰੱਖਣਾ ਚਾਹੀਦਾ ਤੇ ਜਿਹੜੇ ਸਜਾ ਤਨਖਾਹ ਲਵਾ ਰਹੇ ਆ ਉਹਨਾਂ ਦੇ ਮਨ ਦੇ ਵਿੱਚ ਵੀ ਈਰਖਾ ਭਾਵ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ ਮੈਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਪੰਜ ਸਿੰਘ ਸਹਬਾਨ ਜਿਹੜੇ ਸੀ ਖਾਸ ਤੌਰ ਤੇ ਮੈਂ ਆਪਣੀ ਗਰੰਟੀ ਉਹ ਦੇ ਦਿੰਦਾ ਹਾਂ ਕਿ ਸਾਡੇ ਮਨ ਦੇ ਵਿੱਚ ਸਾਹਮਣੇ ਬੈਠੀ ਜਿਹੜੀ ਲੀਡਰਸ਼ਿਪ ਸੀ ਜਿਹੜੀ ਉਸ ਵੇਲੇ ਪੇਸ਼ ਹੋਈ ਸੀ ਉਹਨਾਂ ਦੇ ਪ੍ਰਤੀ ਮਨ ਦੇ ਵਿੱਚ ਕੋਈ ਈਰਖਾ ਭਾਵ ਨਹੀਂ ਸੀ ਸਗੋਂ ਤਰਸ ਦੀ ਭਾਵਨਾ ਸੀ ਕਿ ਇਹ ਆਏ ਨੇ ਅਕਾਲ ਤੱਕ ਸਾਡੇ ਲੇਕਿਨ ਇਹਨਾਂ ਨੇ ਜਿਹੜਾ ਬਦਲਾਖੋਰੀ ਦੀ ਭਾਵਨਾ ਜਿਹੜੀ ਹੈ ਤਹਿਤ ਕਾਰਵਾਈ ਕੀਤੀ ਹੈ ਤੁਸੀਂ ਦੇਖੋ ਕਿ ਅੱਜ ਸਰਕਾਰ ਨੂੰ ਇਹ ਟਰਪੰਡ ਰਹੀ ਹੈ ਭੰਡ ਰਹੀ ਹੈ ਕਿ ਸਾਡੇ ਤੇ ਬਦਲਾ ਬਦਲਾ ਤਹਿਤ ਕਾਰਵਾਈਆਂ ਹੋ ਰਹੀਆਂ ਬਦਲਾਖੋਰੀ ਸਾਡੇ ਨਾਲ ਹੋ ਰਹੀ ਹੈ ਬਦਲਾਖੋਰੀ ਤਹਿਤ ਪਰਚੇ ਦਰਜ ਕੀਤੇ ਜਾ ਰਹੇ ਹੈ ਤੇ ਇਹ ਕਿੱਥੇ ਜਵਾਬ ਦੇਣਗੇ ਇਹਨਾਂ ਨੇ ਤਾਂ ਸਿੰਘ ਸਹਿਬਾਨ ਪੰਜ ਪਿਆਰਿਆਂ ਦੇ ਨਾਲ ਹੀ ਬਦਲਾਖੋਰੀ ਕੀਤੀ ਹੈ ਇਹ ਇੱਕ ਕਿਸਮ ਦਾ ਸਿੱਖ ਮਰਿਆਦਾ ਦਾ ਵੀ ਇਹਨਾਂ ਨੇ ਉਲੰਘਣ ਕੀਤਾ ਕਹਾਣ ਕੀਤਾ ਪਰ ਇੰਨਾ ਦੀ ਨਾ ਛੇੜਖਾਨੀ ਹੋਈ ਹੈ ਜਿਹੜੇ ਦੋ ਸਿੰਘ ਸਹਿਬਾਨ ਹੋਰ ਵੀ ਸੀ ਉਹਨਾਂ ਨੂੰ ਕੁਝ ਨਹੀਂ ਉਹਨਾਂ ਨੇ ਕਿਹਾ ਉਹਨਾਂ ਦੇ ਉੱਤੇ ਕੋਈ ਇਹੋ ਜਿਹੀ ਕਦਾਰਕੁਸ਼ੀ ਨਹੀਂ ਹੋਈ ਅੱਜ ਤੱਕ ਅੱਜ ਤੱਕ ਕੁਝ ਨਹੀਂ ਹੋਇਆ ਲੇਕਿਨ ਭਵਿੱਖ ਦੇ ਵਿੱਚ ਕੁਛ ਨਹੀਂ ਕਹਿ ਸਕਦੇ ਜਿੰਨੇ ਸਾਲ ਬੀਤ ਗਿਆ ਸਾਲ ਤੁਹਾਡੇ ਤਿੰਨਾਂ ਨੇ ਯਾਨੀ ਰਕबीर ਸਿੰਘ ਜੀ ਨੂੰ ਵੀ ਤਾਂ ਬਰਾਬਰ ਦੇ ਸ਼ਾਮਲ ਸੀ ਯਾਨੀ ਗਿਆਨੀ ਉਹ ਫਿਰ ਕੀ ਉਹਨਾਂ ਨੇ ਤੁਸੀਂ ਤਨਾਣੇ ਉਹਨਾਂ ਦੀ ਸਲਾਹ ਨਹੀਂ ਲਈ ਸੁਣੋ ਮੇਰੀ ਗੱਲ ਚੁੱਪ ਕਰਕੇ ਬੈਠੇ ਸੁਣੋ ਮੇਰੀ ਗੱਲ ਗਿਆਨੀ ਗਿਆਨੀ ਰਕबीर ਸਿੰਘ ਜੀ ਨੂੰ 23 ਸਾਲ ਬਾਅਦ ਕਾਰਵਾਈ ਕੀਤੀ ਹੈ ਗਿਆਨੀ ਸੁਲਤਾਨ ਸਿੰਘ ਜੀ ਤੇ ਵੀ ਸਾਲ ਬਾਅਦ ਕਾਰਵਾਈ ਕੀਤੀ ਹੈ ਪਰ ਗਿਆਨੀ ਸੁਲਤਾਨ ਸਿੰਘ ਨੇ ਜਿਹੜਾ ਵੀਜ਼ਾ ਲਵਾਇਆ ਆਰ 1 ਵੀਜ਼ਾ ਉਹਦਾ ਤੇ ਸਾਲ ਦਾ ਪ੍ਰੋਸੈਸ ਹੈਗਾ ਜੀ ਇੱਕ ਦਿਨ ਚ ਤਾਂ ਵੀਜ਼ਾ ਲੱਗ ਨਹੀਂ ਜਾਂਦਾ ਉਹ। ਇਹ ਤਾਂ ਬੜਾ ਬੜਾ ਸਾਲ ਪਹਿਲਾਂ ਲੱਗੇ ਆਣੇ ਵੀਜ਼ਾ ਲੈ ਆਂਦੇ ਸੀ। ਉਹ ਉਹ ਵੀਜ਼ਾ ਮੈਂ ਜਾਣਦਾ ਹਾਂ 15 ਦਿਨਾਂ ਦੇ ਵਿੱਚ ਵੀ ਲੱਗ ਜਾਂਦਾ ਜੀ। ਬਾਕੀ ਗਿਆਨੀ ਸੁਲਤਾਨ ਸਿੰਘ ਜੀ ਦੀ ਤਬਦੀਲੀ ਮੁਖਸਰ ਸਾਹਿਬ ਕੀਤੀ ਹੈ। ਪਰ ਜਿਨ੍ਹਾਂ ਨੇ ਲਵਾਇਆ ਉਹ ਤੇ ਵੀਡੀਓ ਜਾਰੀ ਕਰਕੇ ਕਹਿਣ ਦੇ ਨੇ ਕਿ ਆਪਾਂ 2 ਦਸੰਬਰ ਤੋਂ ਹੀ ਇਹਨਾਂ ਦੇ ਵੀਜ਼ੇ ਦੀ ਪ੍ਰੋਸੈਸ ਸ਼ੁਰੂ ਕਰ ਦਿੱਤਾ। ਚਲੋ ਚੰਗੀ ਗੱਲ ਹੈ ਉਹਨਾਂ ਨੇ ਮਤਲਬ ਚਲੋ ਵੈਸੇ ਹੀ ਬੁਲਾਉਣ ਵਾਸਤੇ ਕਰਤੀ ਵੀਜ਼ਾ ਦਿਵਾਉਣਾ ਕਿਸੇ ਨੂੰ ਮਾੜੀ ਗੱਲ ਥੋੜੀ ਹੈ। ਕਿਸੇ ਗਰੰਟੀ ਨੂੰ ਕਿਸੇ ਪ੍ਰਚਾਰਕ ਨੂੰ ਹਰਮੰਦਰ ਸਾਹਿਬ ਦੇ ਬਹੁਤ ਸਾਰੇ ਰਾਗੀ ਸਿੰਘ ਹੈ ਜਿਨ੍ਹਾਂ ਕੋਲੇ ਆਰ1 ਵੀ ਇਸ ਕਰਕੇ ਉਹ ਜਿਹੜੇ ਜਿਹੜੀ ਤਰ੍ਹਾਂ ਨੇ ਵੀਜ਼ਾ ਉਹਨਾਂ ਨੂੰ ਦਿੱਤਾ ਹੈ ਉਹ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਉਹਨਾਂ ਨੂੰ ਵੀਜ਼ਾ ਲਗਾਇਆ ਇਸ ਵਕਤ ਜਿਹੜਾ ਮੁੱਦਾ ਜਿਹੜਾ ਮੁੱਖ ਹੈ ਨਾ ਜੀ ਉਹ ਹੈ ਗੈਂਗਸਟਰਵਾਦ ਜਿਹਨੂੰ ਸਿਆਸੀ ਪਾਰਟੀਆਂ ਸਰਪ੍ਰਸਤੀ ਦੇ ਰਹੀਆਂ ਪਾਲ ਰਹੀਆਂ ਦੂਜਾ ਮੁੱਦਾ ਹੈ ਡਰੱਗ ਜਿਹਦਾ ਪ੍ਰਕੋਪ ਜਿਹੜਾ ਹੈ ਘਰ-ਘਰ ਦੇ ਵਿੱਚ ਜਿਹੜਾ ਹੈ ਉਹ ਫੈਲ ਰਿਹਾ ਹੈਗਾ ਗੈਂਗਸਟਰਵਾਦ ਨੇ ਪੰਜਾਬ ਦਾ ਖੂਤਰ ਕੱਟ ਕੇ ਰੱਖ ਦਿੱਤਾ ਕੱਲ ਵੀ ਮੈਨੂੰ ਪਤਾ ਲੱਗਿਆ ਸ਼ਾਇਦ ਤਰਨਤਾਰਨ ਦੇ ਵਿੱਚ ਕਿਸੇ ਨੂੰ ਗੋਲੀ ਮਾਰੀ ਗਈ ਹੈ ਜੀ ਆ ਸਾਡੇ ਜਸਬੀਰ ਸਿੰਘ ਘੁੰਮਣ ਖੜੇ ਨੇ ਇਹਨਾਂ ਦੇ ਇਹ ਰਿਸ਼ਤੇਦਾਰ ਜਿਹੜਾ ਭਤੀਜਾ ਹੈ ਉਹਨੂੰ ਵੀ ਜਿਹੜੀ ਗੋਲੀ ਮਾਰੀ ਗਈ ਹੈ ਜੀ ਅੱਜ ਹਾਲਾਤ ਇਹ ਬਣ ਗਏ ਨੇ ਕਿ ਬੰਦਾ ਘਰੋਂ ਨਿਕਲਦਾ ਹੈਗਾ ਲੇਕਿਨ ਇਹ ਪਤਾ ਨਹੀਂ ਕਿ ਸ਼ਾਮ ਨੂੰ ਵਾਪਸ ਆਏਗਾ ਕਿ ਨਹੀਂ ਆਏਗਾ ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਨਹੀਂ ਗੋਲੀ ਮਾਰੀ ਜਾਂਦਾ ਜੀ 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 ਕਹਿੰਦਾ ਕਿਹਦੇ ਕਿਹਦੇ ਸਿੰਘ ਸਾਹਿਬ ਹਾਂਜੀ ਕਿਹਦੀ ਪੈਦਾ ਕੀਤੇ ਇਹ ਪਿਛਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਕਿਸੇ ਨੇ ਪੈਦਾ ਕੀਤੇ ਕਿਸੇ ਨੇ ਪਾਲੇ ਕਿਸੇ ਨੇ ਸਰਪ੍ਰਸਤੀ ਦਿੱਤੀ ਅੱਜ ਉਹ ਮਤਲਬ ਇੱਕ ਵੱਡੇ ਦਰਖਤ ਬਣ ਗਏ ਚਲੋ ਸਿੰਘ ਸਾਹਿਬ ਜਿਹੜੇ ਦੁਨੀਆ ਰਿਟਾਇਰਮੈਂਟ ਸਾਰੇ ਨਾਮ ਰੱਖੇ ਨੇ ਕੋਈ ਨਾ ਨੌਜਵਾਨ ਆ ਕੋ ਵੀ ਲੈ ਕੇ ਆਉਗਾ ਮੈਂ ਕਿਹਾ ਜੀ ਬਿਲਕੁਲ ਬਿਲਕੁਲ ਮੈਂ ਅੱਜ ਬੋਲਿਆ ਵੀ ਹਾਂ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਇਹ ਘੱਟੋ ਘੱਟ 40 45% ਨੌਜਵਾਨਾਂ ਨੂੰ ਸਪੇਸ ਦੇਵੇ ਔਰ ਨੌਜਵਾਨ ਕਦੋਂ ਇਹ ਤਾਂ ਆਪੇ ਕਾਲੀ ਅਟੈਕ ਪਾ ਲਵਲੇ ਉਹਨਾਂ ਦੀ ਬਿਹਤਰੀ ਹੈ ਜੀ ਮੰਨ ਕਰਦੇ ਹਾਂ ਸਮਝਣਾ ਤੋਂ ਕਾਲੀ ਦਲ ਜਿਹੜੀ ਜੀ ਸੀਨੀਅਰ ਲੀਡਰਸ਼ਿਪ ਹੈ ਉਹ ਇੱਕ ਝੋਟਾ ਬਿਲਕੁਲ ਇੱਕ ਝੋਟਾ ਹੈ ਜੀ ਕੋਈ ਦੋਰਾਂਵਾਂ ਨਹੀਂ ਬਿਲਕੁਲ ਇੱਕ ਝੋਟਾ ਹੈ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਇੱਕ ਝੁੱਟਤਾ ਜਿਹੜੀ ਹੈ ਉਹ ਦੇਖੇਗੇ ਵੀ ਅੱਜ ਵੀ ਇੱਕ ਝੋਟਾ ਹੈ ਜੀ ਕੋਈ ਨਾਰਾਜ਼ ਨਹੀਂ ਜੀ ਨਾ ਸਾਡੀਆਂ ਸਟੇਜਾਂ ਤੋਂ ਕਿਸੇ ਨੇ ਬੋਲਿਆ ਇਹ ਐਵੇਂ ਹੀ ਮਤਲਬ ਕਨਸੂਆਂ ਨੇ ਉਹ ਪਘੋੜੇ ਦਲ ਦਾ ਜਿਹੜਾ ਆਰਟੀ ਬੈਂਕਰ ਨਾ ਜੀ ਉਹ ਇਹ ਗੱਲਾਂ ਫੁਲਾ ਰਿਹਾ ਕਿ ਇਨਾਂ ਚ ਫੁੱਟ ਹੈ ਜੀ ਇਨਾਂ ਚ ਨਾ ਸਾਡੇ ਆਖੂਆਂ ਤੇ ਮੂੰਹੋਂ ਥੋੜਾ ਘਵਾ ਲੂਗਾ ਉਹ ਪਾਰਟੀ ਵਾਂਗ ਕੋਈ ਨਾ ਕੋਈ ਤਾਂ ਬੋਲੇ ਉਹ ਉਹ ਜਾਣ ਕੇ ਕਹਿ ਰਿਹਾ ਕੋਈ ਬੋਲ ਤਾ ਕੋਈ ਬੋਲ ਕਿੱਥੇ ਰਿਹਾ ਕੋਈ ਸਿੰਘ ਸਾਹਿਬ ਤੁਹਾਡੀ ਕਮੈਂਟ ਅਗਲੀ ਵਾਰ ਪੈਸਾ ਮਸਲਾ ਹੋਵੇ ਸਭੇ ਤੋਂ ਤੁਹਾਡੀ ਪਾਰਟੀ ਵੱਲੋਂ ਕੀ ਇਹਦੇ ਬਾਰੇ ਇਹ ਵੀ ਦੇਖੋ ਜੇ ਲੋਕਤੰਤਰ ਨੂੰ ਖਤਮ ਕਰਨਾ ਨਾ ਡੈਮੋਕਰੈਟਿਕ ਸਿਸਟਮ ਨੂੰ ਖਤਮ ਕਰਨਾ ਤਾਂ ਚੋਣਾਂ ਹੀ ਬੰਦ ਕਰਵਾ ਦਿਓ ਜੀ ਸਿੰਘ ਸਾਹਿਬ ਤੇ ਡੈਮੋਕ੍ਰੇਸੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ ਸਿੱਖਾਂ ਨੂੰ ਇੱਕ ਫਕਰ ਹੈ ਕਿ ਸਿੱਖਾਂ ਕੋਲ ਇੱਕ ਡੈਮੋਕਰੈਟਿਕ ਸੰਸਥਾ ਹੈ لیکن ਭਾਰਤ ਸਰਕਾਰ ਨੇ ਚੋਣਾ ਨਾ ਕਰਵਾ ਕੇ ਸ਼੍ਰੋਮਣੀ ਕਮੇਟੀ ਦੇ ਡੈਮੋਕ੍ਰੈਟਿਕ ਢਾਂਚੇ ਨੂੰ ਜਿਹੜੀ ਹੈ ਸੱਟ ਮਾਰੀ ਹੈ ਔਰ ਕਿਤੇ ਨਾ ਕਿਤੇ ਭਾਰਤ ਸਰਕਾਰ ਵੀ ਜਿਹੜੀ ਹੈ ਜ਼ਿੰਮੇਵਾਰ ਹੈ ਤੇ ਜਿਹੜੀ ਸਥਾਪਤ ਹੈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾ ਹੋਣ ਲਈ ਇਹ ਵੀ ਜ਼ਿੰਮੇਵਾਰ ਹੈ ਸੰਸਦ ਸਾਹਿਬ ਦੋ ਪਾਰਟੀਆਂ ਨੇ ਪੱਦੀ ਮਹਿੰਮ ਚਲਾਈ ਸੀ ਹੁਕੂਮਤਾਂ ਮੇਜ ਇੱਕ ਕਾਗਜ਼ ਸੀ ਜੀ 5 ਲੱਖ ਬੁੱਟਾ ਲਗਾਣਾ ਨਾ ਇਸ ਥੜੇ ਨੇ ਲਗਾਇਆ ਨਾ ਉਸ ਥੜੇ ਨੇ ਲਗਾਇਆ ਇਸ ਥੜੇ ਨੇ ਪੰਜ ਮੈਂਬਰਾਂ ਨੇ ਇੱਕ ਬੂਟਾ ਲਾ ਕੇ ਉਹ ਮੈਂ ਨੂੰ ਉੱਥੇ ਠੱਪ ਕਰ ਦਿੱਤਾ ਜਦੋਂ ਉਹ ਇੱਕ ਬੂਟਾ ਹੀ ਸਵਾ ਲੱਖ ਬਣਿਆ ਜਾਏਗਾ ਨਹੀਂ ਜਦੋਂ ਉਹ ਉਹ ਲਾਉਂਦੇ ਆ ਕਿ ਨਹੀਂ ਲਾਉਂਦੇ ਲੇਕਿਨ ਸਾਡੀ ਪਾਰਟੀ ਲਾਉਗੀ ਬੂਟੇ ਲਾਉਂਦਾ ਇੱਕ ਮੌਸਮ ਹੁੰਦਾ ਇੱਕ ਮੌਸਮ ਹੁੰਦਾ ਜਦੋਂ ਹੁਕਮਨਾਮਾ ਜਾਰੀ ਕੀਤਾ ਸੀ ਉਹਦੇ 'ਚ ਡੇਟ ਪੈਂਚਲ ਸੀ ਜੀ ਉਹ ਉਹਨਾਂ ਨੇ ਉਲੰਘਣ ਕਰਤਾ ਉਦੋਂ ਤੱਕ ਤਾਂ ਮੈਂ ਨਹੀਂ ਕਹਾਂਦਾ ਮੇਰੀ ਕਾਲੂ ਸਾਰੇ ਲਾਇ ਨੇ ਦੱਸਿਓ ਨਹੀਂ ਰਿਹਾ ਜੀ ਮੈਂ ਲਾਇ ਨੇ ਆਪਦੇ ਘਰੇ ਲਾਇ ਨੇ ਅਸੀਂ ਸਾਰੇ ਲਾਇ ਨੇ ਅਸੀਂ ਲਾਇ ਨੇ ਆਪਦੇ ਘਰੇ ਇੱਕ ਗੱਲ ਦੱਸਦਾ ਕਿ 2 ਦਸੰਬਰ ਦੇ ਹੁਕਮਨਾਮੇ ਨੂੰ ਸਾਡੇ ਸੱਚੇ ਖੱਬੇ ਬੈਠੇ ਮੰਨ ਰਹੇ ਐ ਤੇ ਭਗੌੜਾ ਤੇ ਜੜੀਆ ਉਹ ਨਹੀਂ ਮੰਨਦੇ ਛੋਟੇ ਵੀ ਵੋਟ ਕਿਤੇ ਨਾ ਕਿਸੇ ਵੀ ਪਾਰਟੀ ਨਾਲ ਲੈ ਜੋ ਸਸਾਈ ਦਾ ਨਾ ਤੁਸੀਂ ਜੇ ਕੋਈ ਇਸ ਤਰ੍ਹਾਂ ਦਾ ਮਾਹੌਲ ਬਣੇਗਾ ਇੱਕ ਕੁਐਸਚਨ ਤਾਂ ਪੁੱਛਿਆ ਗਿਆ ਹੈ ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿਉਂਕਿ ਤੁਸੀਂ ਟੋੜੇ ਕਰਕੇ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਦੇ ਵਿੱਚ ਚੋਣ ਹਾਰਿਆ ਹੈ ਇਹ ਡੰਕੇ ਦੀ ਚੋਣ ਦੇ ਕਿਹਾ ਜਾ ਰਿਹਾ ਹੈ ਜੀ 18000 ਤੋਂ ਵੋਟ ਪਈਆਂ ਤੁਸੀਂ ਬਹੁਤ ਮਰੀ ਚਾਹ ਕਿ ਇਹ ਸਾਨੂੰ ਇੱਕ ਜਿਹੜੀ ਵੋਟ ਹੈ ਇਹ ਸਾਨੂੰ オリジナル ਵੋਟ ਪਈ ਹੈ ਸੀ ਕਿਸੇ ਨੂੰ ਪੈਸਾ ਨਹੀਂ ਦਿੱਤਾ ਇਹ ਕੂਸੀ ਜੇਕਰ ਤੁਹਾਡੀ ਪਾਰਟੀ ਜਾਂ ਕਾਫੀ ਸੀਟਾਂ ਲੈਂਦੇ ਹੋ ਤੁਸੀਂ ਕਿਸੇ ਨਾਲ ਆਉਣ ਵਾਲੇ ਸਮੇਂ ਤੇ ਬੀਜੇਪੀ ਨਾਲ ਜਾਂ ਕਿਸੇ ਨਾਲ ਅਲਾਈன்ஸ் ਕਰੋਗੇ ਜੀ ਰਾਜਨੀਤੀ ਦੇ ਵਿੱਚ ਪ੍ਰਸਥਤੀਆਂ ਜਿਹੜੀਆਂ ਨਾ ਬਹੁਤ ਅਹਿਮ ਹੁੰਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਪ੍ਰਸਥਤੀਆਂ ਬਣਦੀਆਂ ਤੇ ਉਹਦਾ ਫੈਸਲਾ ਸਾਡੀ ਲੀਡਰਸ਼ਿਪ ਸਾਂਝੀ رائے ਦੇ ਨਾਲ ਹੀ ਕਰੂਗੀ ਕਿ ਕਿਹਦੇ ਨਾਲ ਬੈਠਣਾ ਕਿਹਦੇ ਨਾਲ ਉੱਠਣਾ ਕਿਹਦੇ ਨਾਲ ਖੜੋਣਾ ਤੇ ਕਿਹਦੇ ਨਾਲ ਉੱਠਣਾ ਨਹੀਂ ਮਤਲਬ ਉਹ ਕਹਿੰਦੇ ਪੈਣਗੇ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਰਿਮੋਟ ਨਾਲ ਚਲਾ ਰਹੀ ਹੈ ਉਹਦਾ ਇਹ ਕਈਆਂ ਨੂੰ ਕਹਿ ਦਿੰਦੇ ਆ ਜਿਹੜਾ ਇਹਨਾਂ ਦੇ ਮੁਤਾਬਕ ਨਹੀਂ ਚੱਲਦਾ ਉਹਨੂੰ ਪਹਿਲਾਂ ਕਾਂਗਰਸ ਦੇ ਕਹਿੰਦੇ ਹੁੰਦੇ ਹੁਣ ਬੀਜੇਪੀ ਦਾ ਕਹਿਣ ਲੱਗੇ ਆਪ ਇਹ ਅੰਦਰ ਖਾਤੇ ਤਰ ਲਓ ਮੱਛੀ ਸਿੱਖ ਸਾਹਿਬ 350 ਸਾਲਾਂ ਸ਼ਤਾਬ ਦੀ ਕੌਮ ਨੇ ਬਣਾਈ ਆ ਸ਼ਰਮਣੀ ਕਮੇਟੀ ਨੇ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਸੀਗੇ ਬਣਾਏ ਵੀ ਸਮਾਗਮ ਕੀਤੇ ਕਿ ਪੁਨਰ ਸੁਲਜੀ ਦਾ ਕਾਰੀਗਰ ਨੂੰ ਸੱਦਾ ਆਇਆ ਸਮਾਗਮਾਂ ਵਿੱਚ ਸ਼ਾਮਲ ਹੋਣ ਦਾ ਨਹੀਂ ਸਾਨੂੰ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਸੱਦਾ ਨਹੀਂ ਸੀ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਸੱਦਾ ਦਿੱਤਾ ਸੀ ਸਿੰਘ ਸਾਹਿਬ ਜੀ ਇੱਕ ਅਹਿਮ ਹੁਕਮਦਾ ਸੀਗਾ ਜਿਵੇਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਕਿ ਇਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ ਉਹ ਤੋਂ ਤਾਂ ਇਹ ਹੈ ਜਿਵੇਂ ਤੁਸੀਂ ਬਾਰ ਬਾਰ ਸਟੇਜਾਂ ਤੋਂ ਕਹਿਨੇ ਪਗੋੜੇ ਹੋ ਗਏ ਪਰ ਇੱਕ ਵੱਡਾ ਅਹੁਦਾ ਹੁੰਦਾ ਸੀ ਨੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਹੈੱਡ ਗ੍ਰੰਥੀ ਦਾ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਬਖਸ਼ਿਆ ਕਿਵੇਂ ਦੇਖ ਰਿਓ ਜੀ ਉਹਨਾਂ ਦੇ ਇੱਕ ਅਹੁਦੇ ਦਾ ਮਾਨ ਮਰਿਆਦ ਵੀ ਨਹੀਂ ਰੱਖਿਆ ਜੀ ਮੈਂ ਆਪਣੀ ਹੁਣ ਸਪੀਚ ਦੇ ਵਿੱਚ ਵੀ ਕਹਿ ਚੁੱਕਿਆ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਤਾਂ ਕਿਹੜਾ ਟਿਚ ਜਾਣੇ ਜਾਣਿਆ ਸੀ ਇਹਨਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਾਲ ਵੀ ਜਿਹੜਾ ਹੈ ਉਹ ਮੱਥਾ ਲਾਉਣ ਦਾ ਯਤਨ ਕੀਤਾ ਇੱਕ ਕਿਸਮ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਨਾਲ ਮੱਥਾ ਲਾ ਕੇ ਇਹ ਅਬਦਾਲੀਆਂ ਦੀ ਕੈਟਾਗਰੀ ਦੇ ਵਿੱਚ ਖੜੇ ਹੋ ਗਏ ਜੀ ਸਿਕਸਾ ਜੀ ਤੁਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਨੂੰ ਬਾਰ ਬਾਰ ਸੁਣਨਦੇ ਆ ਸੀ ਜਿਹੜਾ ਹਰਮੰਦਰ ਸਾਹਿਬ ਨੂੰ ਇਹਨਾਂ ਨੇ ਢੱਡ ਮਾਰਿਆ ਇਹ ਢੱਡ ਮਾਰਨਾ ਇੱਕ ਸਦਕਾ ਅਪਰਾਧ ਹੈ ਅਪਰਾਧ ਹੈ ਜੀ ਨੇ ਟੱਡ ਮਾਰਨਾ ਸ਼ਬਦ ਆਪਾਂ ਅਪਰਾਧ ਹੈ ਨਹੀਂ ਬੋਲਣਾ ਵੀ ਆਪਾਂ ਅਪਰਾਧ ਨਹੀਂ ਨਹੀਂ ਟੱਡ ਟੱਡ ਮਾਰਨ ਦਾ ਸਾਡੀ ਮਾਲਵੇ ਦੇ ਵਿੱਚ ਟੱਡ ਮਾਰਨਾ ਮਤਲਬ ਹੁੰਦਾ ਟੱਕਰ ਲੈਣੀ ਟੱਕਰ ਮਾਰਨੀ ਸਾਡੀ ਬੋਲੀ ਹੈ ਸਾਡੀ ਬੋਲੀ ਹੈ ਉਹ ਉਹਦਾ ਕਰਨੇ ਆ ਜੀ ਕਿ ਦੇਖੋ ਅਸੀਂ ਤਰੀਕ ਪਹਿਲਾਂ ਫਿਕਸ ਕੀਤੀ ਹੋਈ ਸੀ 2 ਦਸੰਬਰ ਦੀ ਤੇ ਅਚਾਨਕ ਹੀ ਜਿਹੜਾ ਚੋਣਾਂ ਦਾ ਐਲਾਨ ਹੋ ਗਿਆ ਤੇ ਸਾਨੂੰ ਜਿਹੜੇ ਲੀਡਰ ਨਹੀਂ ਆਏ ਉਹਨਾਂ ਦੇ ਫੋਨ ਆਏ ਕਿ ਅਸੀਂ ਰੁਝੇ ਆ ਦੱਸੋ ਕੀ ਕਰੀਏ ਆਣਾ ਚਾਹੀਦਾ ਅਸੀਂ ਆਈਏ ਜਾਂ ਇਧਰ ਸਾਂਭੀਏ ਤਾਂ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇਧਰ ਸਾਂਭੋ ਜੀ ਬੀਬੀ ਸਤਵੰਦ ਕੌਰ ਜੀ ਵੀ ਚੋਣਾਂ ਚ ਪੁੱਜੇ ਹੋਏ ਸੀ ਬੀਬੀ ਸਤਵੰਦ ਕੌਰ ਜੀ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀਗਾ ਜੀ ਤੇ ਹੋ ਸਕਦਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸੇਵਾ ਚ ਨੇ ਹੋ ਸਕਦਾ ਕੋਈ ਰੁਝੇਵਾ ਹੋਵੇ ਜੀ ਸਰ ਜੀ ਭਾਈਆ ਹਾਂ ਜੀ ਚਾਰ ਦਿਨਾਂ ਬਾਅਦ ਇੱਥੇ ਮੁੱਖ ਦਫ਼ਤਰ ਅੰਮ੍ਰਿਤਸਰ ਦੇ ਵਿੱਚੋਂ ਬਿਲਕੁਲ ਆ ਜੀ ਵਧੀਆ ਗੱਲ ਆ ਬਹੁਤ ਅੱਛੀ ਗੱਲ ਲੋਕ ਬਹੁਤ ਲਾਈਕ ਕਰ ਰਹੇ ਅਕਾਲੀ ਵਕਤਰ ਖਾਸ ਤ ਕੀ ਹੁਣ ਜਿਹੜੇ ਪਾਰਟੀ ਦੇ ਪਾਲਿਸੀ ਬਿਆਨ ਨੇ ਸਾਰੇ ਇੱਥੋਂ ਜਾਰੀ ਹੋਣਗੇ ਬਿਲਕੁਲ ਜੀ ਬਿਲਕੁਲ ਤੁਹਾਡੀਆਂ ਜਿਹੜਾ ਤੁਹਾਨੂੰ ਕੰਮ ਥੋੜਾ ਤੋਂ ਵੱਧ ਗਿਆ ਤੁਹਾਡਾ ਇਹ ਲੀਡਰਸ਼ਿਪ ਤਾਂ ਸਕਦਾ ਪਹਿਲਾਂ ਹੁ ਸਕਦਾ ਹੀ ਬਾਕੀ ਜਿਹੜੇ ਜਿਲ੍ਹਾ ਪ੍ਰਧਾਨ ਹੀ ਰਹਿੰਦੇ ਸੀ ਜਿਲ੍ਹਾ ਪ੍ਰਧਾਨ ਅਸੀਂ ਕਰ ਦਿਆਂਗੇ ਇੱਕ ਦੋ ਦਿਨਾਂ ਚ ਸਿੰਘ ਸਾਹਿਬ ਜੀ ਇੱਕ ਭਾਈ ਅਸੀਂ ਗੱਲ ਕਰ ਰਹੇ ਸੀ ਅਮਰਿਤਪਾਲ ਹੋਰਾ ਦੀ ਤੁਸੀਂ ਦੇਖਿਆ ਹੋਣਾ ਉਹਨਾਂ ਦੇ ਕੈਮਲੀ ਨੇ ਵੀ ਤੁਹਾਨੂੰ ਕਾਫੀ ਸਪੋਰਟ ਕੀਤੀ ਤੁਸੀਂ ਸਾਰਿਆਂ ਨੇ ਤਰਨਤਨ ਚੋਂ ਲੜੀ ਹੈ ਉਹਨਾਂ ਦੀ ਤਰੋਲ ਨੂੰ ਲੈ ਕੇ ਕਾਫੀ ਖਿੱਚੋ-ਤਾਣ ਚੱਲ ਰਹੀ ਹੈ ਹਾਈ ਕੋਰਟ ਦੇ ਵਿੱਚ ਰੋਕੀਤਾ ਹੈ ਕਿਵੇਂ ਦੇਖ ਰਹੇ ਹੋ ਨਾਲ ਬੰਦੀ ਸਿੰਘ ਨੇ ਨਾਲ ਕੂ ਨੇ ਕਿੰਦੀ ਕਿ ਸਭਾ ਰੋਣਾ ਹੈ ਅਸੀਂ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਜਾਵੇ ਕਿਵੇਂ ਦੇਖ ਰਹੇ ਹੋ ਦੇਖੋ ਇੱਕ ਤਾਂ ਹੁੰਦਾ ਹੈ ਵੀ ਇਹ ਮਨੁੱਖੀ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ ਇੱਕ ਐਮਪੀ ਦੇ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ 4 ਸਾਲ ਲੰਬੀ ਪ੍ਰੋਲ ਦੇ ਉੱਤੇ ਤੁਸੀਂ ਉਹਨੂੰ ਰੱਖਿਆ ਹੋਇਆ ਫਿਰ ਇੱਕ ਐਮਪੀ ਦੇ ਜਿਹੜੇ ਹੱਕ ਹਕੂਕ ਹੈ ਤੁਸੀਂ ਉਹਨੂੰ ਦੇ ਹੀ ਨਹੀਂ ਰਹੇ ਹੋ ਤੇ ਕੋਟਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਇਹਨਾਂ ਦੇ ਜਿਹੜੇ ਅਸੀਂ ਜਿਹੇ ਹੱਕ ਹਕੂਕ ਦਿੰਨੇ ਆ ਜਾਂ ਅਸੀਂ ਇਹਨਾਂ ਦੀ ਜਿਹੜੀ ਆ ਉਹ ਫੇਵਰ ਕਰਦੇ ਆ ਤੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ ਮੈਨੂੰ ਇਹ ਦੱਸੋ ਮੌੜ ਬੰਬ ਧਮਾਕਾ ਹੋਇਆ ਬੱਚੇ ਮਰੇ ਸੀ ਉਹਦੇ ਵਿੱਚ ਜੀ ਤੇ ਉਹਦੀ ਕਾਰਵਾਈ ਜਿਹੜੀ ਹੈ ਅਜੇ ਤੱਕ ਹੀ ਲੰਬਤ ਪਈ ਹੈ ਕੋਈ ਸਰਕਾਰ ਜਿਹੜੀ ਹੈ ਉਹਦੇ ਤੇ ਕਾਰਵਾਈ ਕਰਨ ਦੇ ਲਈ ਤਿਆਰ ਨਹੀਂ ਮੌੜ ਬੰਬ ਤਮਾਕੇ ਦੇ ਦੋਸ਼ੀਆਂ ਨੂੰ ਫੜਨ ਲਈ ਤਿਆਰ ਨਹੀਂ ਨਾ ਪਿਛਲੀਆਂ ਸਰਕਾਰਾਂ ਤੇ ਨਾ ਮੌਜੂਦਾ ਸਰਕਾਰ ਬਿਆਦਬੀ ਹੋਈ ਬਿਆਦਬੀ ਦੇ ਦੋਸ਼ੀ ਜਿਹੜੇ ਆ ਉਹ ਨੰਗੇ ਹੋਏ ਨਾ ਪਿਛਲੀਆਂ ਸਰਕਾਰਾਂ ਨੇ ਕਾਰਵਾਈ ਕੀਤੀ ਤੇ ਨਾ ਹੁਣ ਵਾਲੀ ਸਰਕਾਰ ਜਿਹੜੀ ਆ ਕੋਈ ਕਾਰਵਾਈ ਕਰਨ ਜਾ ਬਿਆਦਬੀ ਦੇ ਮਾਮਲਿਆਂ ਦੀ ਗੱਲ ਆਉਂਦੀ ਹੈ ਉੱਥੇ ਦੋਸ਼ੀਆਂ ਨੂੰ ਫੜਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਟੇਟ ਨੂੰ ਕੋਈ ਖਤਰਾ ਨਹੀਂ ਹੈ ਤੇ ਜੇ ਜਿਹੜਾ ਗੱਲ ਆਉਂਦੀ ਹੈਗੀ ਆ ਇਹਦੀ ਆਪਣੀ ਦੀ ਜਿਹੜਾ ਦੂਜਾ ਦੂਜਾ ਮਸਲਾ ਜਿਹੜਾ ਮੈਂ ਦੱਸਿਆ ਅ ਅ ਅਮਰਤੋਲ ਦਾ ਤੇ ਉੱਥੇ ਇਹਨਾਂ ਨੂੰ ਪੰਜਾਬ ਜਿਹੜਾ ਹੈ ਇੱਕ ਡੇਂਜਰਸ ਸਟੇਟ ਲੱਗਣ ਲੱਗ ਪੈਂਦਾ ਹੈ ਤੇ ਤੇ ਇਹ ਜਿਹੜੀ ਇੰਨੀ ਵੱਡੀ ਮਾਰਜਨ ਚ ਵੋਟ ਪਈ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵਿਗਨੋਰ ਕੀਤਾ ਜਾ ਰਿਹਾ ਹੈ ਤੁਸੀਂ ਤੁਸੀਂ ਕਿਹਾ ਸੀ ਕਿ ਉਹ ਜਿਹੜੀ ਪਾਰਟੀ ਸ਼ੁਰੂ ਨਹੀਂ ਇਕਾਲੀਦਾਲਾ ਅਸੀਂ ਕੋਈ ਸਲਾਹਾਂਗੇ ਕਿ ਹੁਣ ਤੁਸੀਂ ਨਵੀਂ ਰਜਿਸਟਰਡ ਕਰਾਓਗੇ ਉਸ ਪਾਰਟੀ ਨੂੰ ਆਪਾਂ ਅਤੇ ਇੱਕ ਹੋਰ ਕਰਾਂਗੇ ਇਹ ਸਿਸਟਮ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ ਜੋ ਸਾਡੇ ਤੋਂ ਸਾਰੇ ਆ ਬਣਿਆ ਕਰ ਜਿੰਨੀ ਕ ਆਕਾਲ ਪੁਰਖ ਨੇ ਸਮਰੱਥਾ ਦਿੱਤੀ ਅਸੀਂ ਹਰ ਤਰੀਕਾ ਅਪਣਾਵਾਂਗੇ ਸਰਨਾਰਨ ਸਿੰਘ ਸਾਹਿਬ ਹਰ ਪੰਥਕ ਸਟੇਜ ਤੇ ਇਹ ਕੋਸ਼ਿਸ਼ ਹੁੰਦੀ ਆ ਪੀਲਾ ਕੀਤਾ ਜਾਂਦੀਆਂ ਕਿ ਪੰਥਕ ਇਕਤਾ ਹੋਵੇ ਕਿਹੜੀ ਕੁਸਵਟੀ ਤੇ ਪੰਥਕ ਇਕਤਾ ਹੋ ਸਕਦਾ ਸਰਦਾਰ ਛੋਟੇਪੁਰ ਸਾਹਿਬ ਨੇ ਦੱਸ ਦਿੱਤਾ ਕਿ ਇਕਤਾ ਦਾ ਆਧਾਰ 2 ਦਸੰਬਰ ਦਾ ਹੁਕਮਨਾਮਾ ਹੀ ਬਣੂਗਾ ਜੀ ਪਰ ਜਿਹੜਾ ਹੁਣ ਅਸੀਂ ਦੇਖ ਰਹੇ ਹਾਂ ਜੀ ਸ਼ਤਾਬੀਆਂ ਤਾਂ ਵਕ ਵਕ ਮਨਾਈਆਂ ਗਈਆਂ ਤੁਸੀਂ ਦੇਖਿਆ ਹੁਣਾਂ ਸ਼੍ਰੋਮਣੀ ਕਮੇਟੀ ਨੇ ਵਕ ਪੰਜਾਬ ਸਰਕਾਰ ਨੇ ਵਕ ਹਰਿਆਣਾ ਕਮੇਟੀ ਨੇ ਵਕ ਮੋਦੀ ਸਾਹਿਬ ਦਿੱਲੀ ਕਮੇਟੀ ਵਕ ਪਰ ਪੰਥ ਤਾਂ ਵਿਖਰਦਾ ਜਾ ਰਿਹਾ ਹੈ ਤੁਸੀਂ ਹੁਣ ਦੇਖੋ ਨਿਆਣੀਆਂ ਜੱਥੇ ਬੰਦੀਆਂ ਉਹ ਪੰਜਾਬ ਸਰਕਾਰ ਦੇ ਫੰਕਸ਼ਨ ਚ ਚਲੇ ਗਈਆਂ ਸ਼੍ਰੋਮਣੀ ਕਮੇਟੀ ਦੇ ਕੋਈ ਫੰਕਸ਼ਨ ਦੇ ਵਿੱਚ ਕੋਈ ਆਇਆ ਨਹੀਂ ਬਾਦ ਸਾਹਿਬ ਤੋਂ ਇਲਾਵਾ ਕਿਵੇਂ ਦੇਖ ਰਹੇ ਹੋ ਸਾਰੇ ਤਾਂ ਵੰਡੇ ਜਾ ਰਹੇ ਨੇ ਦੇਖੋ ਆ ਜਸਜੀਤ ਨੇ ਹੁਣ ਸਵਾਲ ਕੀਤਾ ਕਿ ਪੰਥਕ ਇਕਤਾ ਕਿਸ ਅਧਾਰ ਤੇ ਹੋਏਗੀ ਪੰਥਕ ਇਕਤਾ ਦੀ ਅਪੀਲ ਵੀ ਕੀਤੀ ਹੈ ਉੱਥੇ ਆਨੰਦਪੁਰ ਸਾਹਿਬ ਦੀ ਪੰਥਕ ਇਕਤਾ ਹੋਣੀ ਚਾਹੀਦੀ ਹੈ ਸਾਰੇ ਪੰਥਾਂ ਨੂੰ ਇੱਕ ਘੰਡੇ ਥੱਲੇ ਇਕੱਠਾ ਹੋਣਾ ਚਾਹੀਦਾ ਹੈ ਇਹਨਾਂ ਨੂੰ ਪੁੱਛਣਾ ਚਾਹੀਦਾ ਹੈ ਕਿ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਕੋਲ ਸੱਦਾ ਲੈ ਕੇ ਆਈ ਹੈ ਜਦੋਂ ਉਹਨੇ ਕਿਹਾ ਕਿ ਆਪਾਂ ਸਾਰੇ ਰਲ ਮਿਲ ਕੇ ਦਿੱਲੀ ਦੇ ਵਿੱਚ ਆਪਾਂ ਮਨਾਈਏ ਸਾਂਝ ਰੂਪ ਦੇ ਵਿੱਚ ਮਨਾਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਧਿਰ ਹੈ ਵੱਡੀ ਧਿਰ ਵਜੋਂ ਤੁਹਾਨੂੰ ਮਾਨ ਸਤਿਕਾਰ ਦਿੱਤਾ ਜਾਊਗਾ ਤੇ ਇਹ ਕਿਉਂ ਭੱਜੇ ਕਿਉਂ ਨਹੀਂ ਇਹਨਾਂ ਨੇ ਜਿਹੜਾ ਹੈ ਉਹਨਾਂ ਦੀ ਗੱਲ ਨੂੰ ਮੰਨਿਆ ਕਿੱਡਾ ਵਧੀਆ ਵਧੀਆ ਸੁਨੇਹਾ ਸੀ ਸਾਰੀਆਂ ਸੰਸਥਾਵਾਂ ਕਿਉਂਕਿ ਦੇ ਵਿੱਚ ਫੰਕਸ਼ਨ ਹੁੰਦਾ ਬਹੁਤ ਵੱਡੀ ਗੱਲ ਤੈਨਸੋ ਸਾਲਾ ਮਨਾਇਆ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਤੇ ਉਹਦੇ ਸਾਡੇ ਕੋਲੇ ਡਾਕੂਮੈਂਟਸ ਦਸਤਾਵੇਜ਼ ਮੌਜੂਦ ਹੈ ਉਸ ਵਕਤ ਪੰਥ ਦੀਆਂ ਸਾਰੀਆਂ ਸੰਪਰਦਾਵਾਂ ਸਾਰੀਆਂ ਸੰਸਥਾਵਾਂ ਸਾਰੀਆਂ ਸਿੰਘ ਸਭਾਵਾਂ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਮਨਾਇਆ ਸੀ ਤੇ ਜੇ ਉਸ ਵਕਤ 50 ਸਾਲ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਭੂਮਿਕਾ ਨਿਭਾ ਕੇ ਸਭ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਦਿੱਲੀ ਮਨਾ ਸਕਦੀ ਹੈ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਹੋ ਗਿਆ ਕਿ ਉਹ ਦਿੱਲੀ ਦੇ ਨਾਲ ਜਾਂ ਦਿੱਲੀ ਕਮੇਟੀ ਦੇ ਨਾਲ ਮਤਲਬ ਮਿਲ ਕੇ ਜਿਹੜਾ ਉਹ ਬੈਠਣ ਵਾਸਤੇ ਮਨਾਉਣ ਲਈ ਤਿਆਰ ਨਹੀਂ ਹੋਈ ਸਿੰਘ ਸਾਹਿਬ ਜੀ ਹਰਿਆਣਾ ਨੇ ਸਰਕਾਰ ਨੇ ਹੁਧਿਆਣਾ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਨੇ ਉੱਥੇ ਸਹਿਯੋਗ ਕੀਤਾ ਪਰ ਪੰਜਾਬ ਸਰਕਾਰ ਵੱਖਰੇ ਤੌਰ ਤੇ ਉੱਤੇ ਚੱਲਦੀ ਰਹੀ ਸ਼੍ਰੋਮਣੀ ਕਮੇਟੀ ਪੁਰ ਵੀ ਉਹ ਹਜੂਰ ਸਾਹਿਬ ਵੀ ਮਨਾਇਆ ਗਿਆ ਪਟਨਾ ਸਾਹਿਬ ਵੀ ਮਨਾਇਆ ਗਿਆ ਉਥੋਂ ਦੀ ਸਰਕਾਰਾਂ ਨੇ ਪੂਰਾ ਸੰਗਠਨ ਦਾ ਪਰ ਪੰਜਾਬ ਸਰਕਾਰ ਇਸ ਤੋਂ ਪਕੋੜੇ ਨਹੀਂ ਨਜ਼ਰ ਆਈ ਨਹੀਂ ਦੇਖੋ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਧਾਰਮਿਕ ਸੰਸਥਾ ਹੈਗੀ ਆ ਧਾਰਮਿਕ ਜਥੇਬੰਦੀ ਹੈਗੀ ਆ ਸਭ ਤੋਂ ਮੋਢਲਾ ਫਰਜ਼ ਜਿਹੜਾ ਨਾ ਜੀ ਉਹ ਇਹਦਾ ਬੰਦਾ ਸੀ ਕਿ 4-6 ਮਹੀਨੇ ਪਹਿਲਾਂ ਇਹ ਖੁਦ ਸਰਕਾਰ ਨਾਲ رابطہ ਕੰਮ ਕਰਦੇ ਇਹ ਦੇਖੋ ਅਸੀਂ ਜਿਹੜੀ ਸ਼ਤਾਬਦੀ ਜਿਹੜੀ ਆ ਉਹ ਮਨਾਉਣੀ ਹੈ ਤੇ ਤੁਸੀਂ ਸਾਡੇ ਮੰਚ ਦੇ ਉੱਤੇ ਇਕੱਠੇ ਹੋਵੋ ਮੈਂ ਤੁਹਾਨੂੰ ਆਪਣੇ ਸਮੇਂ ਦੀ ਉਦਾਹਰਨ ਦਿੰਦਾ ਕਿ ਜਦੋਂ 2019 ਦੇ ਵਿੱਚ ਮਨਾਇਆ ਹੈ ਕੈਪਟਨ ਨੇ ਵੱਖਰਾ ਬਣਾਇਆ ਸੀ ਵੱਖਰਾ ਬਣਾਇਆ ਤੇ ਉਸ ਵਕਤ ਮੈਂ ਬੜੇ ਯਤਨ ਕੀਤੇ ਸੀ ਵੀ ਯਾਰ ਇਕੱਠੇ ਹੋ ਕੇ ਮਨਾ ਲਓ ਮੈਨੂੰ ਉਹਨਾਂ ਦਾ ਤਾਂ ਪਤਾ ਨਹੀਂ ਮੰਨੇ ਕਿ ਨਹੀਂ ਮੰਨੇ ਸਾਡੇ ਨਹੀਂ ਸੀ ਮੰਨੇ ਤਾਂ ਇਹ ਚੀਜ਼ਾਂ ਇਕੱਠੇ ਹੋ ਕੇ ਮਨਾਉਣਾ ਚਾਹੀਦਾ ਸੀ ਅਨੰਦਪੁਰ ਸਾਹਿਬ ਨੂੰ ਹੋਏਗਾ ਸਖਾਲੀ ਹੋਈ ਮੇਰੇ ਖਿਆਲ ਇਹ ਵਿੱਤੀ ਬੋਝ ਹੋਏਗਾ ਚੰਗਾ ਇਹ ਹੀ ਹੈ ਕਿ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਨਾਂ ਰੱਖ ਦਿੱਤਾ ਜਾਂ ਵਿੱਚ ਕੋਈ ਤੁਸੀਂ ਇੱਕ ਸਿੰਘ ਸਾਹਿਬ ਨਾ ਹੋ ਕੇ ਚਲੋ ਸਾਡੇ ਸਤਕਾਰਯੋਗ ਸਿੰਘ ਸਾਹਿਬ ਤੇ ਹੈ ਹੀ ਅਟੋਮੈਟਿਕਲ ਸਿਆਸੀ ਧਿਰਵਜੋਂ ਵੀ ਤੁਸੀਂ ਉੱਪਰ ਕੇ ਸਾਹਮਣੇ ਆਏ ਹੋ ਥੋੜੇ ਤੇ ਇਲਜ਼ਾਮ ਲੱਗੇ ਸੀਗੇ ਤੁਸੀਂ ਸਿਆਸੀ ਲੀਡਰਾਂ ਦੇ ਨਾਲ ਗੱਲਬਾਤ ਕਰਦੇ ਹੋ ਅਮੀਸ਼ਾਹ ਉਹਨਾਂ ਦੇ ਨਾਲ ਕਰਦੇ ਹੋ ਮੋਰਾਟਾ ਪੈਡਾਪੋਰਾ ਦੀ ਮੰਗਣੀ ਨੇ ਕਿਹਾ ਹੁਣ ਗੱਲਬਾਤ ਜਾਰੀ ਹੈ ਜੀ ਹੁਣ ਤੱਕ ਕਰਦੀ ਹੈ ਪਹਿਲੀ ਗੱਲ ਤਾਂ ਹੈ ਕਿ ਕੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਰਤ ਦੀਆਂ ਪਾਰਟੀਆਂ ਦੇ ਲੀਡਰਾਂ ਨਾਲ ਗੱਲਬਾਤ ਨਹੀਂ ਕਰ ਸਕਦਾ ਕੀ ਭਾਰਤ ਦੀਆਂ ਲੀਡਰਾਂ ਲੀਡਰਾਂ ਦੇ ਨਾਲ ਜਾਂ ਰਾਸ਼ਟਰਪਤੀ ਹੈ ਜਾਂ ਹੋਮ ਮਿਨਿਸਟਰ ਹੈ ਜਾਂ ਪ੍ਰਧਾਨ ਮੰਤਰੀ ਹੈ ਉਹਨਾਂ ਨਾਲ ਗੱਲਬਾਤ ਕਰਨ ਦਾ ਅਧਿਕਾਰ ਜਿਹੜਾ ਹੈ ਅਕਾਲੀ ਦਲ ਦੇ ਪ੍ਰਧਾਨ ਕੋਲ ਹੀ ਹੈ ਅਕਾਲ ਤਖਤ ਦੇ ਜਥੇਦਾਰ ਕੋਲ ਕੋਈ ਅਧਿਕਾਰ ਨਹੀਂ ਹੈ ਅਕਾਲ ਤਖਤ ਦਾ ਜਥੇਦਾਰ ਵੀ ਅਧਿਕਾਰਤ ਹੈ ਕਿ ਉਹ ਆਪਣੀ ਕੌਮ ਦੇ ਮਸਲੇ ਲਈ ਕਿਸੇ ਨਾਲ ਵੀ ਗੱਲਬਾਤ ਕਰ ਸਕਦਾ ਹੈ ਉਹ ਪ੍ਰਧਾਨ ਮੰਤਰੀ ਨਾਲ ਵੀ ਕਰ ਸਕਦਾ ਹੈ ਹੋਮ ਮਿਨਿਸਟਰ ਨਾਲ ਵੀ ਕਰ ਸਕਦਾ ਹੈ ਉਹ ਰਾਸ਼ਟਰਪਤੀ ਨਾਲ ਵੀ ਕਰ ਸਕਦਾ ਹੈ ਗੱਲ ਹੁੰਦੀ ਹੈ ਕਿ ਤੁਸੀਂ ਆਪਣੇ ਹਿੱਤਾਂ ਲਈ ਤਾਂ ਨਹੀਂ ਕਰ ਰਹੇ ਜੇ ਆਪਦੇ ਹਿੱਤਾਂ ਲਈ ਕਰ ਰਹੇ ਹੋ ਕੋ ਮੁੰਡਾ ਕੁੜੀ ਲਵਾਉਣ ਵਾਸਤੇ ਕਰ ਰਹੇ ਹੋ ਕੋ ਠੇਕਾ ਲੈਣ ਵਾਸਤੇ ਕਰ ਰਹੇ ਹੋ ਕੋ ਹੋਟਲ ਵਾਸਤੇ ਜ਼ਮੀਨ ਲੈਣ ਵਾਸਤੇ ਕਰ ਰਹੇ ਹੋ ਫਿਰ ਇਹ ਪਾਪ ਹੈ ਫਿਰ ਇਹ ਅਪਰਾਧ ਹੈ ਜੇ ਤੁਸੀਂ ਕੌਮ ਦੇ ਲਈ ਪੰਥ ਦੇ ਲਈ ਜਾਂ ਸਿੱਖਾਂ ਦੇ ਮਾਮਲਿਆਂ ਲਈ ਕਿਸੇ ਨਾਲ ਗੱਲਬਾਤ ਕਰਦੇ ਹੋ ਤੇ ਇਹ ਅਪਰਾਧ ਨਹੀਂ ਹੈ ਇਸ ਕਰਕੇ ਇਹ ਬੇਲੋੜਾ ਰੌਲਾ ਪਾਇਆ ਜਿੰਨਾਂ ਨੂੰ ਤੁਸੀਂ ਪਾਰਟੀ ਚੋਂ 10 ਸਾਲ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤਹਿਤ ਬਾਹਰ ਕੱਢਿਆ ਉਹ ਅੱਜ ਮੋਹਰੇ ਹਾਂ ਉਹ ਮੋਹਰੇ ਹੋ ਕੇ ਆ ਕੇ ਅੱਜ ਕਲ ਜ਼िला ਪ੍ਰੀਸ਼ਦ ਦੇ ਕੈਂਡੀਡੇਟ ਅਨਾਉਂਸ ਕਰ ਰਹੇ ਕਿਵੇਂ ਦੇਖ ਰਹੇ ਹੋ ਇਹ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਦੇ ਰਹੇ ਥੈਂਕ ਯੂ ਚਲ ਜਿੰਨੀ ਦੀ ਕੰਡੀਡੇਟ ਹਾਂਜੀ ਸ਼ੁਰੂਆਤ ਜੋ ਦਫਤਰ ਖੋਲ੍ਹਿਆ ਤੇ ਸ਼ੁਰੂ ਹੈ